ਲਿਆਓ ਮੈਨੂੰ ਗੱਲ ਕਰਾਓ ਡੀਐਫਐਸਸੀ ਨਾਲ।
ਪਲੇਟ ਜਿੱਦਾਂ ਪਤਾ
ਉਹ ਭਾਈ ਇੰਸਪੈਕਟਰ ਸੁਨੇਹਾ ਨਹੀਂ ਲਾਇਆ ਸੀਗਾ ਉਹਨੂੰ ਆਉਣ ਲਈ ਇੱਥੇ?
ਮੈਂ ਕਿਹਾ ਤਾਂ ਜੀ, ਫੋਨ ਕੀਤਾ।
ਬੁਲਾਓ ਉਹਨੂੰ, ਕਰੋ ਫੋਨ। ਤੁਸੀਂ ਡਰਾਮਾ ਬਣਾਇਆ ਵਾ। ਹੋਰ ਦੱਸੋ, ਹੋਰ ਕਿਹੜਾ ਜ਼ਿਮੀਂਦਾਰ ਹੈ ਇੱਥੇ ਜਿਹਦਾ ਬ- ਬਿਨਾਂ ਪਰਚੇਸ ਤੋਂ ਬੈਠਾ? ਤੁਸੀਂ ਜਾਂ ਹੋਰ ਕੌਣ ਹੈ?
ਮੈਂ ਜੀ।
ਤੁਸੀਂ ਕਿੰਨੇ ਕਿੰਨੇ ਟਾਈਮ ਤੋਂ ਬੈਠੇ?
ਕੱਲ ਦੇ ਆ ਜੀ।
ਆਹ ਦੱਸੋ।
ਕੱਲ ਥੋੜੀ ਬੋਲੀ ਲੱਗੀ ਸੀ, ਨਹੀਂ ਲੱਗੀ।
ਆਹ ਕਿਉਂ ਬਿਨਾਂ ਪਰਚੇਸ ਤੋਂ, ਦੱਸੋ ਜੀ।
ਆ ਵਿੱਚ ਜਿਹੜਾ ਸਾਫ ਤੇ ਇੱਕ ਬਾਉਂ ਕਾਲਾ ਦਾਣਾ, ਉਹ ਵੀ ਛੱਡੀ ਜਾਂਦਾ ਜੀ।
ਤੇ ਤੁਸੀਂ ਉਹ ਛੱਡੀਆਂ, ਤੁਸੀਂ ਤੁਸੀਂ ਦੇਖੀ ਜਾਂਦੇ ਆ।
ਮੈਨੂੰ ਨਹੀਂ ਸਮਝ ਤਾਂ ਮੈਂ ਲਿਖਣ ਤੇ ਆ, ਮੈਂ ਲਿਖ ਦੇਣ ਨੂੰ।
ਹੈ ਜੀ, ਇੱਕ ਮਿੰਟ ਰੁਕੋ ਰੁਕੋ ਜੀ।
ਮੈਂ ਨੋਟ ਕਰ ਦਿੰਦਾ, ਮੈਂ ਤਾਂ ਨੋਟ ਕਰਦੀ ਸਾਂ, ਮੈਨੂੰ ਮੈਨੂੰ ਕੋਈ ਪ੍ਰੋਬਲਮ, ਮੈਂ ਨੋਟ ਕਰਦੀ ਹਾਂ, ਕੱਢਦਾ ਹਾਂ ਨੋਟ ਅੱਜ ਕੱਢਣਾ।
ਨਹੀਂ, ਤੁਸੀਂ ਕੋਈ ਨੋਟਸ ਦਿੱਤਾ ਉਹਨੂੰ? ਕਿੰਨੇ ਕੱਢੇ ਨੋਟਸ? ਕੱਢਣਾ ਹਜੇ?
ਹਾਂਜੀ।
ਹੁਣ ਤੱਕ ਕਿਉਂ ਨਹੀਂ ਕੱਢਿਆ? ਹੁਣ ਮਿਲਰ ਕਿਉਂ ਨਹੀਂ ਆਇਆ ਇੱਥੇ? ਮਿਲਰ ਨੂੰ ਬੁਲਾਇਆ ਸੀ, ਉਹ ਕਿਉਂ ਨਹੀਂ ਆਇਆ ਇੱਥੇ?
ਮਾਰਕਫੈੱਡ ਦਾ ਸਰ।
ਦੱਸੋ, ਇਹਨਾਂ ਵਾਲੀ ਇਹਨਾਂ ਦੋਹਾਂ ਦੀ ਢੇਰੀਆਂ ਦਿਖਾਓ ਕਿਹੜੀਆਂ। ਚਲੋ ਦਿਖਾਓ ਰਜਿਸਟਰ ਕਿਆ ਕੁਛ ਇਹ 'ਚ।
ਸਾਨੂੰ
ਲਿਆਓ ਜੀ ਮੋਇਸਚਰ ਮਸ਼ੀਨ,
ਇਹ ਛੱਬੀ ਦੀ ਹੈ ਜੀ।
ਉਹ ਤਾਂ ਇਹਨਾਂ ਇੰਸਪੈਕਟਰ ਨੂੰ ਪਤਾ ਜੀ ਜੇ ਕਿਉਂ ਵੜਨ ਦਿੱਤਾ।
ਇੰਸਪੈਕਟਰ ਦੇਖੂਗਾ ਆਪ। ਇਹ ਤੁਸੀਂ ਮਾਲਕ ਹੈ, ਤੁ- ਤੁ- ਤੁਸੀਂ ਵੇਚਣੀ ਤੁਸੀਂ ਵੇਚਣੀ ਸਰ- ਇੰਸਪੈਕਟਰ ਨੂੰ, ਸਰਕਾਰ ਨੂੰ, ਨਾ ਕਿ ਉਹਨੂੰ।
ਮਾਲਕ ਦਾ ਹੁੰਦਾ ਸੀ ਹੈਗਾ ਇਹ ਤਾਂ।
ਸੋ ਜੀ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਠੀਕ ਹੈ ਜੀ।
ਫਿਰ ਜੇ ਠੀਕ ਹੈ, ਕਿਉਂ ਪਈ ਇੱਥੇ ਫਿਰ ਇਹ?
ਮੈਂ ਨੋਟ ਕਰ ਲੈਂਦਾ।
ਨੋਟ ਤੁਹਾਨੂੰ ਕੱਢਾਂ ਮੈਂ?
ਨਹੀਂ, ਨੋਟ ਕਰ।
ਤੁਸੀਂ ਕਿਉਂ ਨਹੀਂ ਕੱਢਿਆ ਉਹਨੂੰ ਫਿਰ?
ਮੈਂ ਕਿਹਾ ਕਰ ਦਿੰਦਾ ਨੋਟ।
ਨਹੀਂ, ਹੁਣ ਤੱਕ ਕਿਉਂ ਨਹੀਂ ਕੱਢਿਆ?
ਅੱਜ ਪਾਵਾਂ ਹੁਣ ਕੱਢ ਨੋਟ।
ਮੈਂ ਪੁੱਛਦਾ ਹੁਣ ਤੱਕ ਕਿਉਂ ਨਹੀਂ ਕੱਢਿਆ?
ਹਾਂਜੀ, ਪਰਸੋਂ ਸਵੇਰ ਦੀ ਪਈ ਹੈ।
ਹੁਣ ਤੱਕ ਕਿਉਂ ਨਹੀਂ ਕੱਢਿਆ?
ਕੱਢ ਦੇਣਾ।
ਇਹਨਾਂ ਨੂੰ ਦਿਓ ਜੀ ਨੋਟਸ।
ਠੀਕ ਹੈ।
ਤੁਸੀਂ ਦੇਣਾ?
ਸਰ, ਡੀਐਫਐਸਸੀ ਮੈਡਮ ਦੀ ਨੌਲੇਜ ਵਿੱਚ ਲਿਆ।
ਕਰਾਓ, ਡੀਐਫਐਸਸੀ ਨਾਲ ਗੱਲ ਕਰਾਓ, ਨਾਲੇ ਆ ਮਾਰਕਫੈਡ ਡੀਐਮ ਨਾਲ ਗੱਲ ਕਰਾਓ। ਆਪਾਂ ਕੀ ਕਰਦੇ ਭਾਈ, ਇਹਨੂੰ ਕਿਉਂ ਨਹੀਂ ਕੱਢਿਆ ਨੋਟਸ ਹੁਣ ਤੱਕ? ਪਰਸੋਂ ਦਾ ਜ਼ਿਮੀਂਦਾਰ ਖੱਜਲ ਹੋ ਰਿਹਾ, ਤੁਸੀਂ ਕਹਿੰਦੇ ਮਾਲ ਠੀਕ ਹੈ, ਉਹ ਚੱਕ ਨਹੀਂ ਰਿਹਾ। ਤੁਸੀਂ ਡਰਾਮਾ ਦੇਖਦੇ ਇੱਥੇ ਬੈਠੇ? ਵਿਦਆਊਟ ਰੀਜ਼ਨ ਇੱਕ ਵੀ ਜੇ ਢੇਰੀ ਪਈ ਹੋਈ ਤੁਹਾਡੀ ਜ਼ਿੰਮੇਵਾਰੀ ਹੈ। ਲਿਆਓ ਮੈਨੂੰ ਗੱਲ ਕਰਾਓ ਡੀਐਫਐਸਸੀ ਨਾਲ।
ਪਲੇਟ ਜਿੱਦਾਂ ਪਤਾ।
ਉਹ ਭਾਈ ਇੰਸਪੈਕਟਰ ਸੁਨੇਹਾ ਨਹੀਂ ਲਾਇਆ ਸੀਗਾ ਉਹਨੂੰ ਆਉਣ ਲਈ ਇੱਥੇ?
ਮੈਂ ਕਿਹਾ ਤਾਂ ਜੀ, ਫੋਨ ਕੀਤਾ।
ਬੁਲਾਓ ਉਹਨੂੰ, ਕਰੋ ਫੋਨ। ਤੁਸੀਂ ਡਰਾਮਾ ਬਣਾਇਆ ਵਾ। ਤੁਹਾਡਾ ਇੰਸਪੈਕਟਰ ਮੇਰੇ ਕੋਲ ਖੜਾ।
ਹੂੰ ਹੂੰ।
ਪਰਸੋਂ ਦਾ ਪਰਸੋਂ ਦਾ ਚੌਥ ਦਾ ਮਾਲ ਪਿਆ ਹਰਿਆਣਾ ਮੰਡੀ 'ਚ।
ਡੈਮੇਜ ਡਿਸਕਲਰ ਵਾਲਾ?
ਨੋ, ਬਿਲਕੁਲ ਠੀਕ ਪਿਆ। ਤੇ ਤੁਹਾਡਾ ਤੁਹਾਡੇ ਇੰਸਪੈਕਟਰ ਨੇ ਹੁਣ ਤੱਕ ਪਰਚੇਜ਼ ਨਹੀਂ ਪਾਈ ਵੀ ਸੈਲਰ ਵਾਲਿਆਂ ਨਾਲ ਮਿਲ ਕੇ।
ਅੱਛਾ। ਨਹੀਂ ਆਪਾਂ ਪਰ ਨਹੀਂ ਨਹੀਂ ਸਰ, ਪਰਸੋਂ ਤਾਂ ਆਪਾਂ ਆਏ ਸੀ ਮੰਡੀ 'ਚ, ਡੈਮੇਜ ਡਿਸਕਲਰ।
ਕਰੋ, ਦੇਖ ਕੇ ਜਾਇਆ ਕਰੋ ਕਿ ਹੈ ਕੀ ਹੈ ਸਿਚੁਏਸ਼ਨ ਗਰਾਊਂਡ ਦੀ।
ਨਹੀਂ ਨਹੀਂ ਸਰ, ਸੈਂਪਲ ਲੈ ਕੇ ਗਏ
ਆ ਪੁੱਛੋ, ਤੁਹਾਡਾ ਇੰਸਪੈਕਟਰ ਕੋਲ ਖੜਾ, ਇਹਨੇ ਕਿਉਂ ਨਹੀਂ ਪਾਈ ਪਰਚੇਜ਼ ਇਹਦੀ?
ਆ। ਸਰ, ਮੈਂ ਕਹਿੰਦੀ ਹਾਂ ਪਰਚੇਜ਼ ਕਰੇਗਾ ਕਿਉਂਕਿ ਸੈਂਪਲ ਲੈ ਕੇ ਗਏ।
ਪਰਚੇਜ਼ ਨਹੀਂ ਕਰਨਾ, ਮੈਨੂੰ ਦੱਸੋ ਤੁਸੀਂ ਇਹਦੇ ਤੇ ਐਕਸ਼ਨ ਕੀ ਲੈਂਦੇ ਹੋ? MLA ਦਾ ਕੰਮ ਨਹੀਂ ਮੰਡੀਆਂ 'ਚ ਆ ਕੇ ਦੇਖਣਾ, ਇਹ ਤੁ- ਤੁ- ਤੁਹਾਡੇ ਕਰਕੇ ਆਉਣਾ ਪਿਆ ਮੈਨੂੰ। ਤੁਹਾਨੂੰ ਮੈਂ ਪਰਸੋਂ ਵੀ ਵਾਰਨ ਕੀਤਾ ਸੀਗਾ, ਮੈਨੂੰ ਆਪ ਆਉਣਾ ਪਿਆ। ਹੁਣ ਇੰਸਪੈਕਟਰ ਨੇ ਜੇ ਪਰਸੋਂ ਦੀ ਮਾਲ ਦੀ ਪਰਚੇਜ਼ ਨਹੀਂ ਪਾਈ, ਆਪ ਇਹ ਮੰਨਦਾ ਹੈ ਕਿ ਮਾਲ ਠੀਕ ਹੈ, ਤੁਸੀਂ ਇਹਦੇ ਤੇ ਕੀ ਕਾਰਵਾਈ ਕਰੋਗੇ?
ਸਰ, ਮੈਂ ਇੱਕ ਮੌਕਾ ਇਹਨੂੰ ਦੇ ਦਿਓ, ਮੈਂ ਇਹਨੂੰ ਉਤਾਰ ਦਿੰਦੀ ਹਾਂ ਕਿਉਂਕਿ ਮਾਰਕੀਟ।
ਨਹੀਂ, ਕੋਈ ਮੌਕਾ ਨਹੀਂ, ਮੌਕਾ ਪਰਸੋਂ ਦੇ ਦਿੱਤਾ ਸੀਗਾ।
ਅਮ, ਚਲੋ ਸਰ, ਮੈਂ ਦੇਖ ਲੈਂਦੀ ਹਾਂ।
ਇਹਨੂੰ ਸ਼ੋਅ ਕੋਜ਼ ਕਰੋ ਅੱਜ ਹੀ।
ਜੀ ਸਰ।
ਕਰਕੇ ਮੈਨੂੰ ਕਾਪੀ ਭੇਜੋ।
ਜੀ ਸਰ, ਜੀ ਸਰ, ਰਾਈਟ ਸਰ।
ਤੁਸੀਂ ਵੀ ਕਰਨਾ ਇੱਕ ਸ਼ੋਅ ਕੋਜ਼?
ਨਹੀਂ ਸਰ, ਡੀਐਮ ਮੈਡਮ ਹੀ ਕਰੂਗੇ।
ਨਹੀਂ, ਤੁਹਾਡਾ ਵੀ ਕਰਨਾ ਬਣਦਾ, ਡੀਐਫਐਸ ਤੇ ਬਣਦਾ ਹੈ।
ਡੀਐਫਐਸਸੀ ਮੈਡਮ ਦੀ ਨੌਲੇਜ 'ਚ ਵੀ ਲਿਆ ਦਿੰਦੀ ਹਾਂ।
ਕਰਾਓ, ਗੱਲ ਕਰਾਓ। ਤੁਹਾਡਾ ਇੱਥੇ ਮਿਲਰ ਦਾ ਕੀ ਕੰਮ ਹੈ ਇੱਥੇ ਆ ਕੇ? ਤੁਸੀਂ ਲੈ ਕੇ ਆਉਂਦੇ ਆ? ਇਹ ਪਰਚੇਜ਼ ਕਿਹਨੇ ਕਰਨੀ ਹੈ? ਉਹ ਉਹ ਇੱਥੇ ਕਿਉਂ ਆਉਂਦਾ ਫਿਰ?
ਤੇ ਕਿਉਂ ਫਿਰ ਆਪਣੇ ਤੈਨੂੰ
ਤੁਸੀਂ ਨਾ ਸਰਕਾਰ ਦੀ ਨੌਕਰੀ ਕਰੋ, ਸਰਕਾਰ ਦੀ। ਜੇ ਨਹੀਂ ਕਰਨੀ ਦੱਸ ਦਿਓ, ਨਹੀਂ ਵਿਚਾਰਾ ਕਰਨਾ ਤਾਂ ਵੀ ਦੱਸ ਦਿਓ, ਗੱਲ ਨਹੀਂ।
ਉਹਦਾ ਕੀ ਮਤਲਬ? ਉਹਦਾ ਮਤਲਬ ਨਹੀਂ ਕੋਈ ਵੀ ਭਈਏ ਰੱਖੇ ਵੇ ਉਹਨੇ ਉਹਨੇ ਮੁਨਸ਼ੀ ਰੱਖੇ ਵੇ ਤੋਂ ਉਹ ਜ਼ਿਮੀਂਦਾਰਾਂ ਦੇ ਆ ਕੇ ਢੇਰੀ।
ਕਰਾਓ ਡੀਐਫਐਸ ਨਾਲ ਗੱਲ ਮੇਰੀ। ਕਿਹੜਾ ਕਿਹੜਾ ਨੋਟਿਸ ਕੱਢਣਾ ਹੁੰਦਾ? ਕੀ ਕਹਿੰਦੇ ਤੁਹਾਡੇ ਤੁਹਾਡੇ ਰੂਲ ਕਹਿੰਦੇ ਆ? ਕੀ ਕਾਰਵਾਈ ਬਣਦੀ ਹੈ ਉਹਦੇ ਖਿਲਾਫ, ਦੱਸੋ ਜੀ। ਡਿਸਕਲਰ ਤਾਂ ਨਹੀਂ ਹੈ ਇਹ? ਆਓ ਜੀ ਇੰਸਪੈਕਟਰ ਸਾਹਿਬ, ਇੱਕ ਅੱਧੀ ਆਈ ਵੀ ਹੈ। ਹਾਂ, ਜੇ ਕੋਈ ਜੈਨੂਅਨ ਰੀਜ਼ਨ ਹੈ ਦੱਸੋ ਮੈਨੂੰ। ਹੈ ਚ ਕੁਛ ਹਲਦੀ ਹਲਦੀ ਹੈ, ਡਿਸਕਲਰ ਹੈ, ਕੀ ਹੈ ਦੱਸੋ? ਗੰਢ ਹੈ, ਕੀ ਹੈ?
ਸਵਾਲ ਤਾਂ ਠੀਕ ਹੈ।
ਫਿਰ ਕਿਉਂ ਨਹੀਂ ਪਰਚੇਜ਼ ਕਰਦੇ? ਮਿਲਰ ਥੋੜੀ ਡਿਸਾਈਡ ਕਰੂੰਗਾ, ਤੁਸੀਂ ਡਿਸਾਈਡ ਕਰਨਾ।
ਕੋਈ ਨਾ ਲਿਖਣਾ।
ਮਿਲਰ ਨੇ ਕਰਨਾ ਇਹਨਾਂ ਦੇ ਕੋਲ
ਤੁਹਾਡੀ ਪਰਚੇਜ਼ ਕਰ, ਤੁਸੀਂ ਨਾ ਕਿਸੇ ਨੂੰ ਦਿਖਾਓ ਮਿਲਰ ਨੂੰ। ਤੁਹਾਡੀ ਇਹ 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 ਇੱਥੇ ਪਰਚੇਜ਼ ਕਰ ਲਈ ਖੜੇ ਆ। ਨਹੀਂ ਕਰਦੇ ਮੈਨੂੰ ਦੱਸੋ।
ਨਾ ਹੁਣ ਤਾਂ।
ਹੋਰ ਕੋਈ ਢੇਰੀ ਦੱਸੋ ਜਿਹੜੀ ਪਰਚੇਜ਼ ਨਹੀਂ ਹੋਈ। ਰੁਕੋ, ਕਿਹਨੇ ਪਾਣੀ ਪਰਚੇਜ਼
ਖਰੀਦ ਏਜੰਸੀ।
ਦੱਸੋ ਪਹਿਲਾਂ, ਪਾਸ ਕਰੋ। ਇੰਸਪੈਕਟਰ ਸਾਹਿਬ ਆਓ ਜਰਾ।
ਤੂੰ ਤੂੰ ਲਿਖ ਲੈ ਆਪਣੇ ਕੋਲ, ਕੋਈ ਚੱਕਰ ਨਹੀਂ, ਤੈਂ ਤਾਂ ਲਿਖਣੀ ਹੈ, ਤੂੰ ਤਾਂ ਲਿਖ ਲੈ।
ਦੱਸੋ, ਸਹੀ ਦੱਸੋ, ਧੱਕੇ ਨਾਲ ਵੀ ਨਾ ਕਹੀ ਜਾਓ। ਠੀਕ ਹੈ, ਠੀਕ ਹੈ, ਚਲੋ ਕਰੋ ਜੀ।
ਨਾ ਨਾ, ਤਾਂ ਠੀਕ ਹੈ।
ਇੱਕ ਸਾਹਿਬ ਜੀ, ਇੱਕ ਹੋਰ ਪ੍ਰੋਬਲਮ ਆ ਰਹੀ ਹੈ।
ਇੱਕ ਸੈਕਿੰਡ, ਪਹਿਲਾਂ ਆਪਾਂ ਪਰਚੇਜ਼ ਪਾਈਏ, ਦੱਸਿਓ ਬਾਅਦ ਚ। ਇੱਥੇ ਮੈਂ ਦੋ ਘੰਟੇ ਵਜਨ।
ਪੰਤਾਲੀ ਪੰਜਾਹ ਕੁਇੰਟਲ ਹੈ ਜੀ, ਪੰਤਾਲੀ ਪਾ ਲੈ, ਪੰਜਾਹ ਪਾ ਲੈ।
ਪੰਤਾਲੀ ਕੁ ਚਾਲੀ ਪੰਤਾਲੀ, ਪੰਤਾਲੀ ਕੁ ਕੁਇੰਟਲ।